ਵੈਸੇ ਤਾਂ ਸੱਚੀ ਗੱਲ ਹੈ, ਇਹਨਾਂ ਤਾਂ ਤੁਸੀਂ ਸਾਰੇ ਐਗਰੀ ਹੋਵੋਗੇ ਵੀ ਰਹਿਣ ਵਾਲਿਆਂ ਦਾ ਹੀ ਘਰ ਹੈ। ਸੱਚੀ ਅਗਰ 4 ਦਿਨ ਲਈ ਵੀ ਘਰ ਛੱਡ ਕੇ ਜਾਓ ਤੇ ਕਿੱਦਾਂ ਦਾ ਹੋ ਜਾਂਦਾ। 6 ਮਹੀਨੇ ਬਾਅਦ ਤੇ ਤੁਸੀਂ ਦੇਖ ਹੀ ਰਹੇ ਹੋ ਮਧੋੜੀਆਂ ਨੇ ਔਰ ਬਾਕੀ ਚੀਜ਼ਾਂ ਨਾਲ ਕਿੱਦਾਂ ਤਹਿਸ ਨਹਿਸ ਹੋ ਗਿਆ ਹੈ ਘਰ। Hello everyone, welcome back to our channel Fun and Flame. ਅੱਜ ਮੈਂ ਆਈ ਹਾਂ ਆਪਣੇ ਘਰ, ਮਤਲਬ ਆਪਣੇ ਤਾਂ ਨਹੀਂ, ਮਤਲਬ ਰੈਂਟਡ ਹਾਊਸ ਤੇ ਅਸੀਂ ਰਹਿੰਦੇ ਹਾਂ, ਆਪਣਾ ਘਰ ਤੇ ਹਜੇ ਬਣਿਆ ਨਹੀਂ। ਚਲੋ ਪਰਮਾਤਮਾ ਦੀ ਦਇਆ ਨਾਲ ਆਪਣਾ ਘਰ ਵੀ ਬਣ ਜਾਊਗਾ ਕਿਸੇ ਦਿਨ। ਤੇ ਅੱਜ ਆਪਾਂ ਆਏ ਹਾਂ ਕਿਰਾਏ ਦੇ ਜਿਹੜੇ ਘਰ ਤੇ ਆਪਾਂ ਰਹਿੰਦੇ ਹਾਂ ਦੋਨੋਂ ਜਣੇ, ਉੱਥੇ ਮਤਲਬ 6 ਮਹੀਨੇ ਬਾਅਦ ਆਈ ਹਾਂ। ਗੁੜੀਆ ਹੋਣ ਤੋਂ ਪਹਿਲਾਂ ਹੀ ਮੈਂ ਚਲੇ ਗਈ ਸੀ ਦਸੰਬਰ 'ਚ, ਤੁਹਾਨੂੰ ਦੱਸਿਆ ਸੀ ਮੰਮਾ ਪਾਪਾ ਦੇ ਕੋਲ, ਤੇ ਹੁਣ ਆਈ ਹਾਂ ਤੇ 6 ਮਹੀਨੇ ਹੋ ਗਏ ਨੇ ਮੈਨੂੰ ਇੱਥੇ ਆਇਆਂ ਨੂੰ। ਤੇ ਹੁਣ ਦੇਖ, ਤੁਹਾਨੂੰ ਤਾਂ ਘਰ ਦੇ ਹਾਲਾਤ ਦਿਖਾਨੀ ਆ, ਬਹੁਤ ਜ਼ਿਆਦਾ ਬੁਰੇ ਹਾਲਾਤ ਹੋ ਚੁੱਕੇ ਨੇ। ਤੇ ਸਭ ਤੋਂ ਪਹਿਲਾਂ ਮੈਂ ਏਸੀ ਵਾਲੇ ਨੂੰ ਫੋਨ ਕਰਾਂਗੀ, ਉਹਨਾਂ ਨੂੰ ਕਹੂੰਗੀ ਏਸੀ ਠੀਕ ਕਰਾਓ, ਐਟਲੀਸਟ ਏਸੀ ਤੇ ਚੱਲੇ। ਧਿਆਨ ਨਾਲ। ਆਂਦੇ ਇੰਨਾ ਖਲਾਰਾ ਘਰ 'ਚ ਸਾਡੇ, ਤੇ ਪਹਿਲਾ ਕੰਮ ਜਿਹੜਾ ਏਸੀ ਸਾਫ਼ ਕਰਨ ਦਾ ਕੀਤਾ।
ਪਾਣੀ ਦਾ ਲਵਾਤਾ।
ਦੀਦੀ ਮਰੇ ਉੱਠੀ ਸੀ ਤੇ ਘਰੇ ਆਉਣਾ ਤੂੰ ਜਾ ਭਰਾਵਾ। ਸਮਾਨ ਤਾਂ ਤਿਆਰ ਕਰਦਾ ਪਿਆ ਨੀਰਜ, ਪਰ ਨਾ ਸਾਡੇ ਫੌਜੀ ਤੋਂ ਅਟੈਕ ਸਹੀ ਨਹੀਂ ਹੋ ਰਿਹਾ। ਤੀਜਾ ਅਟੈਂਪਟ। ਕਮਰਿਆਂ ਸਾਡਿਆਂ ਦਾ ਬੁਰਾ ਹਾਲ ਹੋ ਚੁੱਕਾ ਹੈ। ਤੁਸੀਂ ਦੇਖ ਲਓ ਜੀ, ਇਹ ਕਮਰੇ ਦਾ ਕੀ ਹਾਲ ਹੋ ਗਿਆ 6 ਮਹੀਨਿਆਂ ਦੇ ਵਿੱਚ, ਬਹੁਤ ਹੀ ਥੱਲੇ ਗੰਦਾ ਆ। ਇਹ ਕਮਰਾ ਵੀ ਥੱਲੇ ਫਰਸ਼ ਬਹੁਤ ਜ਼ਿਆਦਾ ਗੰਦਾ ਹੈ। ਇੱਕ ਇੱਕ ਕਰਕੇ ਦੋਨੋਂ ਕਮਰਿਆਂ ਦੀ ਸਫਾਈ ਕਰਦੇ ਹਾਂ ਜੀ। ਤੇ ਇੱਧਰ ਸਫਾਈ ਕਰਦੇ ਕਰਦੇ ਸਾਡੇ ਬੱਚਾ ਪਾਰਟੀ ਸੋ ਗਈ ਆ, ਮਤਲਬ ਸਫਾਈ ਤਾਂ ਹਜੇ ਖਤਮ ਨਹੀਂ ਹੋਈ, ਪਰ ਸਾਡੇ ਬੱਚੇ ਜ਼ਰੂਰ ਸੋ ਗਏ ਨੇ। ਤੇ ਇਹਦੇ ਵਿੱਚ ਚੱਲਦੇ ਮੈਂ ਤੁਹਾਨੂੰ ਬਾਹਰ ਦਿਖਾਨੀ ਆ ਵਿਹੜੇ ਦਾ ਕੀ ਹਾਲ ਹੈ। ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ ਨਾ, ਮੀਂਹਾਂ ਕਰਕੇ ਕਿੰਨਾ ਗੰਦ ਪੈ ਗਿਆ ਬਾਹਰ। ਵਿਹੜਾ ਬੜੀ ਮੁਸ਼ਕਿਲ ਦੇ ਨਾਲ ਹੁਣ ਸਫਾਈ ਕਰ ਰਹੇ ਹਾਂ। ਹੋਪ ਸੋ ਕਿ ਜਲਦੀ ਹੀ ਸਾਫ਼ ਸੁਥਰਾ ਹੋ ਜਾਏ। ਇਹੀ ਨਹੀਂ, ਰਸੋਈ ਘਰ ਦਾ ਵੀ ਬੁਰਾ ਹਾਲ ਹੋ ਚੁੱਕਾ ਹੈ। ਸਮਾਨ ਚੱਕ ਕੇ ਸਾਫ਼ ਕਰ ਰਹੇ ਹਾਂ। ਜਿੱਥੇ ਹੜ੍ਹ ਆਏ ਨੇ, ਉਹਨਾਂ ਘਰਾਂ ਦਾ ਕੀ ਹਾਲ ਹੋਇਆ ਹੋਊਗਾ, ਜੇ ਸਾਡਾ ਇਹ ਹਾਲ ਹੈ ਕਿ ਇੱਥੇ ਮੈਂ ਬੱਚੇ ਦਾ ਦੁੱਧ ਬਣਾਉਣਾ ਵੀ ਮੇਰੇ ਲਈ ਮੁਸ਼ਕਿਲ ਹੋ ਰਿਹਾ ਸੀ ਵੀ ਕਿਵੇਂ ਕਰਾਂ। ਗੈਸ ਸਾਈਡ ਤੇ ਰੱਖ ਕੇ ਬੜੀ ਮੁਸ਼ਕਿਲ ਦੇ ਨਾਲ ਮੈਂ ਇੱਥੇ ਦੁੱਧ ਰੈਡੀ ਕਰ ਰਹੀ ਹਾਂ ਕਿ ਫਟਾਫਟ ਜੀ ਕਿਚਨ ਦਾ ਉੱਪਰ ਵਾਲਾ ਪੋਰਸ਼ਨ ਸਾਫ਼ ਹੋਵੇ, ਫਿਰ ਹੌਲੀ ਹੌਲੀ ਥੱਲੇ ਵਾਲਾ ਪੋਰਸ਼ਨ ਸਾਫ਼ ਕਰਾਂਗੇ। ਤੇ ਜਿਨ੍ਹਾਂ ਨੂੰ ਇਹ ਗਲਤਫਹਿਮੀ ਹੈ ਕਿ ਬੱਚਾ ਸਾਂਭਣਾ ਬਹੁਤ ਹੀ ਆਸਾਨ ਕੰਮ ਹੈ, ਇੰਨਾ ਵੀ ਆਸਾਨ ਕੰਮ ਨਹੀਂ ਹੈ, ਦੋ ਬੱਚੇ ਐਟ ਅ ਟਾਈਮ ਸਾਂਭਣੇ ਬਹੁਤ ਮੁਸ਼ਕਿਲ ਹੈ, ਔਰ ਜਦੋਂ ਕਿ ਦੋਨੋਂ ਛੋਟੇ ਹੋਣ, ਉਹ ਇੱਕ ਮਾਂ ਲਈ ਸਾਂਭਣੇ ਬੜੇ ਹੀ ਮੁਸ਼ਕਿਲ ਹੈ। ਔਰ ਇਸ ਟਾਈਮ ਜਦੋਂ ਘਰ ਦਾ ਹਾਲ ਬਹੁਤ ਜ਼ਿਆਦਾ ਬੁਰਾ ਹੈ, ਬਾਰਿਸ਼ਾਂ ਤੋਂ ਬਾਅਦ ਸਾਰਾ ਹੀ ਅਸਤ ਵਿਅਸਤ ਹੋ ਚੁੱਕਾ ਹਾਲ ਇੱਥੇ ਦਾ। ਇੰਨਾ ਪਾਣੀ ਘਰ ਦੇ ਵਿੱਚ ਅੰਦਰ ਵੀ ਆ ਗਿਆ ਸੀ, ਵਿਹੜਾ ਸਾਰਾ ਗੰਦਾ ਹੋ ਗਿਆ। ਸ਼ੁਕਰ ਕਮਰਿਆਂ 'ਚ ਨਹੀਂ ਆਇਆ ਤੇ ਇਸ ਕਰਕੇ ਕਮਰੇ ਹਜੇ ਸਾਫ਼ ਸੁਥਰੇ ਨੇ, ਵਿਹੜੇ ਤੱਕ ਹੀ ਖਲਾਰਾ ਪਿਆ ਹੈ।
It's too tough. ਇੱਕ ਤਾਂ ਕੰਮ ਇੰਨਾ, ਉੱਤੋਂ ਤੁਹਾਡਾ ਬੱਚਾ ਸੋਣਾ ਨਹੀਂ ਚਾਹ ਰਿਹਾ। ਔਰ ਉੱਪਰੋਂ ਲਾਈਟ ਬਾਰ-ਬਾਰ ਜਾ ਰਹੀ ਹੈ। ਤੁਹਾਡੇ ਲਈ ਸਭ ਤੋਂ ਜ਼ਿਆਦਾ ਮੁਸ਼ਕਿਲ ਟਾਸਕ ਹੈ ਕਿ ਆਪਣੇ ਬੇਟੇ ਨੂੰ ਜਾਂ ਆਪਣੇ ਬੱਚੇ ਨੂੰ ਨਾਲ ਨਾਲ ਦੇਖਣਾ, ਜਿਵੇਂ ਮੇਰੇ ਲਈ ਸਭ ਤੋਂ ਜ਼ਿਆਦਾ ਮੁਸ਼ਕਿਲ ਹੋ ਰਿਹਾ, ਕਿਉਂਕਿ ਜ਼ੋਰਾਵਰ ਸੋ ਗਿਆ ਪਰ ਹੁਣ ਸੁਹਾਗ ਨਹੀਂ ਸੁੱਤੀ। ਇਸ ਕਰਕੇ ਹਰ 15 ਮਿੰਟ ਬਾਅਦ ਮੈਨੂੰ ਇਹਨੂੰ ਦੇਖਣਾ ਪੈ ਰਿਹਾ ਕਿ ਰੋ ਰਹੀ ਹੈ। ਮੈਂ ਚੱਕਦੀ ਹਾਂ, ਫਿਰ ਅਗਲਾ ਕੰਮ ਕਰ ਰਹੀ ਹਾਂ।
ਤੇ ਸ਼ਾਮ ਹੁੰਦੇ ਹੁੰਦੇ ਹੁਣ ਬਾਹਰ ਵਿਹੜਾ ਤਾਂ ਅਸੀਂ ਸਾਫ਼ ਕਰ ਲਿਆ, ਪਰ ਆਸਮਾਨ ਦੇ ਵਿੱਚ ਬੱਦਲ ਬਣੇ ਹੋਏ ਨੇ ਤੇ ਇਧਰੋਂ ਸਾਡੀ ਗੁੜੀਆ ਵੀ ਉੱਠ ਗਈ ਹੈ ਤੇ ਮੈਂ ਸਮਝ ਗਈ ਹਾਂ ਕਿ ਇਹਨਾਂ ਬੱਚਿਆਂ ਨੇ ਮੈਨੂੰ ਕੰਮ ਤੇ ਚੱਜ ਨਾਲ ਕਰਨ ਨਹੀਂ ਦੇਣਾ। ਤੇ ਬਸ ਹੁਣ ਆਪਾਂ ਰੋਟੀ ਪਾਣੀ ਛਕ ਕੇ ਤੇ ਲੱਗੇ ਹਾਂ ਸੌਣ। ਤੇ ਪਰਮਾਤਮਾ ਤੋਂ ਇਹੀ ਅਰਦਾਸ ਹੈ ਕਿ ਹੁਣ ਮੀਂਹਾਂ ਨੂੰ ਬਸ ਕਰਨ। ਬਹੁਤ ਮੀਂਹ ਪੈ ਗਏ, ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਇਹਨਾਂ ਹੀ ਮੀਂਹਾਂ ਕਰਕੇ।
ਹੈਲੋ ਜੀ, ਗੁੱਡ ਮਾਰਨਿੰਗ, ਨੈਕਸਟ ਮਾਰਨਿੰਗ। ਅਜੇ ਵੀ ਸਾਡੇ ਘਰ ਮਧੋੜੀਆਂ ਦੇ ਛੱਤੇ ਹਟ ਨਹੀਂ ਰਹੇ। ਤੁਹਾਨੂੰ ਦਿਖਾਨੀ ਹੋਰ ਹੈਗੇ, ਮੈਨੂੰ ਹੋਰ ਲੱਭ ਗਏ। Wash basin, and here it is. You noticed? ਮਤਲਬ ਇਹਨਾਂ ਦਾ ਵੀ ਕੁਛ ਕਰਨਾ ਪਊਗਾ। ਕੱਲ੍ਹ ਦਾ ਆ ਕੇ ਤੁਹਾਨੂੰ ਸਾਰਾ ਦਿਖਾ ਦਿੱਤਾ ਹੈ ਕਿ ਕਿਵੇਂ ਕਿਵੇਂ ਖਲਾਰਾ ਪਿਆ ਹੋਇਆ ਸੀ ਔਰ ਕਿੰਨੀ ਸਫਾਈ ਕਰਨ ਦੀ ਲੋੜ ਪਈ। ਸਾਰਾ ਹੁਣ ਸਾਫ਼ ਸੂਫ ਕੀਤਾ ਹੈ। ਨੀਚੇ ਮਤਲਬ ਇੱਕ ਦੋਨੋਂ ਰੂਮ ਹੋ ਚੁੱਕੇ ਨੇ, ਨੀਚੇ ਵਾਲਾ ਫਲੋਰ ਵਾਲਾ ਹੋ ਗਿਆ, ਥੋੜ੍ਹੀ ਜਿਹੀ ਡਸਟਿੰਗ ਵੀ ਹੋ ਗਈ ਹੈ, ਲੇਕਿਨ ਹਜੇ ਹੁਣ ਕੱਪੜੇ ਧੋਊਂਗੀ, ਡਿਪ ਕੀਤੇ ਹੋਏ ਨੇ, ਹੁਣ ਉਹ ਸ਼ੁਰੂ ਕਰਦੀ ਹਾਂ। ਕਵਰਸ ਹੁਣ ਵਾਸ਼ ਕਰਦੀ ਹਾਂ ਆਪਾਂ।
6 ਮਹੀਨਿਆਂ ਤੋਂ ਘਰ ਬੰਦ ਹੈ, ਇਸ ਕਰਕੇ ਬਹੁਤ ਸਾਰਾ ਖਲਾਰਾ ਹੈ ਜੀ। ਕੱਪੜੇ ਬੜੇ ਧੋਣ ਵਾਲੇ ਆ, ਕੁਝ ਕੱਪੜੇ ਤੇ ਹੱਥ ਨਾਲ ਧੋਣ ਵਾਲੇ ਸੀ ਪਹਿਲਾਂ, ਮੈਂ ਕਿਹਾ ਉਹੀ ਕੰਮ ਮੁਕਾਵਾਂ। ਉਸ ਤੋਂ ਬਾਅਦ ਜੀ ਮਧੋੜੀਆਂ ਦੇ ਬੜੇ ਛੱਤੇ ਲੱਗੇ ਆ, ਜੋ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬੱਚਿਆਂ ਨੂੰ ਇੰਨਾ ਡੰਗਦੇ। ਬਸ ਇਸੇ ਕਰਕੇ ਜੀ ਅਸੀਂ ਸ਼ੁਰੂ ਕੀਤਾ ਆਪਰੇਸ਼ਨ ਮਧੋੜੀਆਂ ਖਤਮ, ਜਿਹਦੇ ਕਰਕੇ ਅਸੀਂ ਜੀ ਸਰਫ ਦਾ ਘੋਲ ਬਣਾਇਆ ਤੇ ਚਲ ਗਏ ਵਾਸ਼ਰੂਮ 'ਚ। ਉਹ ਜਗ੍ਹਾ ਤੁਹਾਨੂੰ ਦਿਖਾਈ ਹੈ, ਬਸ ਉੱਥੇ ਜਾ ਕੇ ਆਪਾਂ ਪਾਣੀ ਡੋਲ੍ਹ ਦਿੱਤਾ ਤੇ ਫਟਾਫਟ ਅਸੀਂ ਆ ਗਏ ਬਾਹਰ ਤੇ ਸ਼ੁਰੂ ਕਰ ਦਿੱਤੀਆਂ ਆਪਣੀਆਂ ਸਫਾਈਆਂ ਦੁਬਾਰਾ ਤੋਂ ਕਰਨੀਆਂ। ਵਿਹੜਾ ਫੇਰ ਦੁਬਾਰਾ ਮੀਂਹ ਪੈ ਗਿਆ ਸੀ ਤੇ ਸਫਾਈ ਕਰ ਲਵਾਂ ਇੱਕ ਵਾਰੀ, ਤਾਂ ਕਿ ਬੱਚਿਆਂ ਦੇ ਉੱਠਣ ਤੋਂ ਪਹਿਲਾਂ ਥੋੜ੍ਹੀ ਜਿਹੀ ਸਾਫ਼ ਸਫਾਈ ਕਰ ਲਈਏ। ਤੁਹਾਨੂੰ ਪਹਿਲਾਂ ਵੀ ਰਸੋਈ ਘਰ ਦੱਸ ਚੁੱਕੀ ਹਾਂ ਕਿ ਬਹੁਤ ਜ਼ਿਆਦਾ ਗੰਦਗੀ ਹੈ, ਇਹਨੂੰ ਸ਼ਿੱਦਤ ਨਾਲ ਸਾਫ਼ ਕਰਨਾ ਪੈਣਾ, ਲੇਕਿਨ ਉਹ ਤੋਂ ਪਹਿਲੇ ਹੀ ਸਾਡੇ ਬੱਚੇ ਉੱਠ ਗਏ।
बस, बस, बस। क्या हो गया? मेरा बेटा भी उठ गया, तो मेरा बेटा उठा गुड़िया।
ਤੇ ਆ ਮੇਰਾ ਵੱਡਾ ਪੁੱਤ ਵੀ ਉੱਠ ਗਿਆ ਛੋਟੇ ਪੁੱਤ ਦੀ ਆਵਾਜ਼ਾਂ ਦੇ ਨਾਲ ਹੀ। ਤੇ ਇਦਾਂ ਦੀ ਹੀ ਸਾਡੀ ਰੋਜ਼ ਦੀ ਸਵੇਰ ਹੁੰਦੀ ਹੈ, ਜਦੋਂ ਅਸੀਂ ਤਿੰਨੋਂ ਬੜੇ ਪਿਆਰ ਦੇ ਨਾਲ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ ਤੇ ਇੱਕ ਦੂਜੇ ਨੂੰ ਪੁੱਛੀ ਵੀ ਕਰਦੇ ਹਾਂ।
ਕਾਫੀ ਕੰਮ ਹੋ ਗਿਆ। ਹੁਣ ਬੱਚਿਆਂ ਦੇ ਨਹਾਉਣ ਧੋਣ ਦਾ ਟਾਈਮ ਸੀ ਤੇ ਮੈਂ ਜ਼ੋਰਾਵਰ ਲਈ ਇੱਕ ਸਰਪ੍ਰਾਈਜ਼ ਰੈਡੀ ਕੀਤਾ। ਉਹਨੂੰ ਹਜੇ ਫਿਲ ਹੋ ਰਿਹਾ। Let's show you cute surprise. Zorawar, आपको कैसे लगा?
मुझे अच्छा लगा।
Are you excited? Go! ये ओ मेरी फिश का स्विमिंग पूल। अच्छा लग रहा है स्विमिंग पूल मेरे बाबू को। ओए ओए ओए।
ਹੁਣ ਥੱਕ ਹਾਰ ਕੇ ਜੀ ਆਈਸਕ੍ਰੀਮ ਵਿਦ ਬਰਾਊਨੀ ਖਾਣ ਦਾ ਇੰਨਾ ਦਿਲ ਕਰ ਰਿਹਾ ਸੀ ਨਾ ਕਿ ਗਰਮੀ ਔਰ ਉੱਤੋਂ ਥੋੜ੍ਹਾ ਬਾਰਿਸ਼ ਵਾਲਾ ਵੀ ਹੁਣ ਮੌਸਮ ਹੈ ਤੇ ਇਸ ਕਰਕੇ ਬੜੀ ਟੇਸਟੀ ਲੱਗਦੀ ਹੈ। ਔਰ ਤੁਹਾਡੇ 'ਚ ਕੌਣ ਕੌਣ ਇੱਦਾਂ ਦਾ ਵੀ ਜਿਹੜਾ ਪਹਿਲਾਂ ਮਿੱਠਾ ਖਾ ਲੈਂਦਾ, ਬਾਅਦ 'ਚ ਰੋਟੀ ਖਾਂਦਾ ਹੈ? ਬਿਲਕੁਲ ਜੀ, ਅੱਜ ਮੈਂ ਵੀ ਕੁਛ ਇੱਦਾਂ ਹੀ ਕੀਤਾ। ਪਹਿਲਾਂ ਆਪਾਂ ਆਈਸਕ੍ਰੀਮ ਫਿਨਿਸ਼ ਕੀਤੀ, ਉਹ ਤੋਂ ਬਾਅਦ ਆਪਣਾ ਖਾਣਾ ਪੀਣਾ, ਫਿਰ ਆਪਣੇ ਕੰਮ ਵੱਲ ਡਟ ਗਏ। ਮੈਨੂੰ ਪਤਾ ਲੱਗਾ ਵੀ ਜਿੱਥੇ ਮੈਂ ਛੱਤਾ ਲਾਹਣ ਗਈ ਸੀ, ਆਹ ਸਾਰਾ ਸਰਫ ਸਰਫ ਹੋ ਚੁੱਕਾ ਆ। ਉਹਦੇ ਥੱਲੇ ਹਜੇ ਹੋਰ ਵੱਡਾ ਛੱਤਾ ਲੱਗਾ ਤੇ ਇਹ ਛੱਤਾ ਬੜੀ ਮੁਸ਼ਕਿਲ ਦੇ ਨਾਲ ਉਤਾਰਿਆ ਤੇ ਉੱਪਰ ਵੀ ਦੇਖੋ ਜਾਲੇ ਇੰਨੇ ਲੱਗ ਗਏ ਨੇ। ਇੰਨੇ ਟਾਈਮ ਤੋਂ ਬਾਅਦ ਜਦੋਂ ਹੁਣ ਘਰ ਨੂੰ ਖੋਲ੍ਹਿਆ ਤੇ ਸਾਰਾ ਹੀ ਕੰਮ ਅਸਤ ਵਿਅਸਤ ਹੋ ਚੁੱਕਾ। ਖਾਣਾ ਖਾ ਕੇ ਬੱਚੇ ਵੀ ਥੱਕ ਗਏ ਨੇ ਸਵੇਰ ਦੇ ਦੌੜ ਭੱਜ ਕਰਦੇ ਕਰਦੇ। ਤੇ ਇੱਕ ਪਹਿਲਾਂ ਮੈਂ ਸੁਹਾਬ ਨੂੰ ਸੁਆਇਆ ਤੇ ਹੁਣ ਮੇਰੇ ਦੂਜੇ ਪੁੱਤ ਦੀ ਵਾਰੀ ਹੈ ਜ਼ੋਰਾਵਰ ਨੂੰ, ਉਹ ਵੀ ਸੋ ਗਿਆ।
ਇਹ ਮੈਂ ਚੇਂਜ ਕਰ ਲਏ ਆ, ਬੱਚੇ ਸੋ ਗਏ, ਇਸ ਕਰਕੇ ਮੈਂ ਦੁਬਾਰਾ ਕੱਪੜੇ ਚੇਂਜ ਕਰ ਲਏ ਕਿਉਂਕਿ ਕੰਮ ਅਜੇ ਬਹੁਤ ਸਾਰਾ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਮਤਲਬ 6 ਮਹੀਨੇ ਬਾਅਦ ਅਗਰ ਘਰ ਆਓ ਤੇ ਘਰ ਦਾ ਕੀ ਹਾਲ ਹੁੰਦਾ ਹੈ। ਵੈਸੇ ਤਾਂ ਸੱਚੀ ਗੱਲ ਹੈ, ਇੰਨਾ ਤਾਂ ਤੁਸੀਂ ਸਾਰੇ ਐਗਰੀ ਹੋਵੋਗੇ ਵੀ ਰਹਿਣ ਵਾਲਿਆਂ ਦਾ ਹੀ ਘਰ ਹੈ। ਸੱਚੀ ਅਗਰ 4 ਦਿਨ ਲਈ ਵੀ ਘਰ ਛੱਡ ਕੇ ਜਾਓ ਤੇ ਕਿੱਦਾਂ ਦਾ ਹੋ ਜਾਂਦਾ। 6 ਮਹੀਨੇ ਬਾਅਦ ਤੇ ਤੁਸੀਂ ਦੇਖ ਹੀ ਰਹੇ ਹੋ ਮਧੋੜੀਆਂ ਨੇ ਔਰ ਬਾਕੀ ਚੀਜ਼ਾਂ ਨਾਲ ਕਿੱਦਾਂ ਤਹਿਸ ਨਹਿਸ ਹੋ ਗਿਆ ਹੈ ਘਰ।
ਬੱਚਿਆਂ ਨੂੰ ਸੁਲਾਉਣ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਸੋਚਿਆ ਜਿਹੜੇ ਕੱਪੜੇ ਜੀ ਉਤਾਰੇ ਆ, ਚੇਂਜ ਕੀਤੇ ਆ ਬੈੱਡ ਸ਼ੀਟਸ, ਉਹੀ ਧੋਤੀਆਂ ਜਾਣ। ਧੋਣ ਨੂੰ ਮੈਂ ਪਾ ਦਿੱਤੀਆਂ ਸੀ, ਹੁਣ ਫਟਾਫਟ ਸੁਕਾ ਦੇਵਾਂ ਇਹ ਤੋਂ ਪਹਿਲਾਂ ਕਿ ਮੇਰੇ ਬੱਚੇ ਉੱਠ ਜਾਣ। ਹਜੇ ਤਾਂ ਸਾਡਾ ਘਰ ਬੰਦ ਸੀ ਤੇ 6 ਮਹੀਨੇ ਬਾਅਦ ਖੋਲ੍ਹਣ ਕਰਕੇ ਇੰਨਾ ਖਲਾਰਾ ਪਿਆ, ਜਾਂ ਕਹਿ ਲਓ ਥੋੜ੍ਹਾ ਹੜ੍ਹਾਂ ਦਾ ਪਾਣੀ ਬਾਹਰ ਵਿਹੜੇ ਦੇ ਤੱਕ ਹੀ ਆਇਆ ਤਾਂ ਇੰਨਾ ਖਲਾਰਾ ਪੈ ਗਿਆ। ਤੇ ਮੈਂ ਤਾਂ ਸੋਚ ਰਹੀ ਹਾਂ ਵੀ ਜਿਨ੍ਹਾਂ ਦੇ ਘਰ ਅੰਦਰ ਤੱਕ ਪਾਣੀ ਆ ਗਿਆ, ਸਭ ਕੁਝ ਖਰਾਬ ਹੋ ਗਿਆ, ਉਹ ਕਿਵੇਂ ਰਹਿੰਦੇ ਹੋਣਗੇ? ਪਰਮਾਤਮਾ ਮਿਹਰ ਕਰੇ, ਉਹਨਾਂ ਸਭ ਨੂੰ ਹਿੰਮਤ ਬਖਸ਼ੇ। ਉਹਨਾਂ ਦੇ ਹੋਏ ਨੁਕਸਾਨ ਬਾਰੇ ਤਾਂ ਅਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਇਕੱਲਾ ਮਾਲੀ ਨੁਕਸਾਨ ਨਹੀਂ ਹੋਇਆ, ਸਮਾਨ ਦਾ ਨੁਕਸਾਨ ਨਹੀਂ ਹੋਇਆ, ਜਾਨ ਦਾ ਵੀ ਨੁਕਸਾਨ ਹੋਇਆ ਹੈ। ਤੇ ਬਸ ਮੈਂ ਵੀ ਚੱਲ ਪਈ ਹਾਂ ਜੀ ਰਸੋਈ ਵੱਲ। ਮੈਂ ਕਿਹਾ ਜੀ ਇੱਕ ਵਾਰੀ ਸਾਰੀ ਰਸੋਈ ਦੀ ਕਲੀਨਿੰਗ ਕਰ ਲਵਾਂ, ਕਿਉਂਕਿ ਮੈਨੂੰ ਨਹੀਂ ਪਤਾ ਮੇਰੇ ਬੱਚੇ ਕਦੋਂ ਉੱਠ ਜਾਣ। ਤੁਹਾਨੂੰ ਪਹਿਲਾਂ ਹੀ ਦੱਸਿਆ, ਕਿਉਂਕਿ ਉਹ ਛੋਟੀ ਤਾਂ ਬਹੁਤ ਹੀ ਜਲਦੀ ਉੱਠਦੀ ਹੈ। ਫਟਾਫਟ ਪਹਿਲਾਂ ਮੈਂ ਸੋਚਿਆ ਜੀ ਕਿਚਨ ਦੇ ਭਾਂਡੇ ਮਾਂਜ ਲਏ ਜਾਣ, ਇੱਕ ਵਾਰ ਸਾਰੀ ਕਲੀਨਿੰਗ ਕਰਾਂ, ਫਿਰ ਉੱਪਰਲੀ ਸਾਰੀ ਸੈਲਫ ਸਾਫ਼ ਕੀਤੀ, ਕਿਉਂਕਿ ਇੰਨੀ ਮੁਸ਼ਕਿਲ ਨਾਲ ਸਾਫ਼ ਹੋ ਰਹੀ ਸੀ, ਇੰਨੀ ਗੰਦੀ ਹੋ ਚੁੱਕੀ ਸੀ। ਬਾਰ-ਬਾਰ, ਬਾਰ-ਬਾਰ ਹਰ ਜਗ੍ਹਾ ਤੇ ਕੱਪੜਾ ਫੇਰਨਾ ਪੈ ਰਿਹਾ ਸੀ, ਹਰ ਨਿੱਕੀ ਨਿੱਕੀ ਚੀਜ਼ ਨੂੰ ਦੇਖਣਾ ਪੈ ਰਿਹਾ ਸੀ ਵੀ ਇੱਥੇ ਤਾਂ ਨਹੀਂ ਕੋਈ ਸਿਉਂਕ ਲੱਗ ਗਈ, ਇੱਥੇ ਤਾਂ ਨਹੀਂ ਕੀੜੇ ਮਕੌੜੇ ਘੁੰਮਦੇ। ਫੜ ਕੇ ਹਰ ਚੀਜ਼ ਨੂੰ ਕਲੀਨਿੰਗ, ਔਰ ਸਪੈਸ਼ਲੀ ਜਿੱਥੇ ਖਾਣਾ ਬਣਾਉਣਾ ਉਹ ਜਗ੍ਹਾ ਸਾਫ਼ ਹੋਣੀ ਹੀ ਚਾਹੀਦੀ ਸੀ, ਉਹ ਸਾਫ਼ ਕੀਤੀ। ਤੇ ਉਸ ਤੋਂ ਬਾਅਦ ਵਾਰੀ ਸੀ ਜੀ ਭਾਂਡਿਆਂ ਦੀ। ਮੈਂ ਸਾਰੇ ਭਾਂਡੇ ਇੱਕ ਵਾਰੀ ਨੀਚੇ ਉਤਾਰ ਦਿੱਤੇ ਤੇ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਚੰਗੀ ਤਰ੍ਹਾਂ ਮਾਂਜੇ, ਕਿਉਂਕਿ ਉਹਨਾਂ ਚੋਂ ਕੋਈ ਵੀ ਭਾਂਡਾ ਯੂਜ਼ ਕਰਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਪਤਾ ਨਹੀਂ 6 ਮਹੀਨੇ ਦੇ ਕਿੱਦਾਂ ਕਿੱਦਾਂ ਮਿੱਟੀ ਪਈ ਹੋਣੀ ਆ। ਅਗਰ ਥੋੜ੍ਹੇ ਥੋੜ੍ਹੇ ਵੀ ਧੋ ਲਓ ਤਾਂ ਵੀ ਬੜਾ ਬੁਰਾ ਹਾਲ ਹੁੰਦਾ। ਤੇ ਇੱਕੋ ਵਾਰੀ ਮੈਂ ਕਿਹਾ ਜੀ ਸਾਰੇ ਫੜ ਕੇ ਧੋ ਦੇਣੇ ਆ, ਜਿੰਨੇ ਕੁ ਮੇਰੇ ਤੋਂ ਧੋਤੇ ਜਾਂਦੇ ਆ, ਮੈਂ ਫਟਾਫਟ ਉਹਨੂੰ ਕਲੀਨ ਕਰ ਦਵਾਂ, ਉਹ ਤੋਂ ਬਾਅਦ ਨੈਕਸਟ ਜਗ੍ਹਾ ਤੇ ਸ਼ੁਰੂ ਹੋਵਾਂ। ਤੇ ਆਹ ਹੈ ਜੀ ਫਾਈਨਲ ਲੁੱਕ। ਫਾਈਨਲੀ ਮੇਰੀ ਕਿਚਨ ਸਾਫ਼ ਸੁਥਰੀ ਤੇ ਸੋਹਣੀ ਹੋ ਗਈ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਮੇਰੀ ਆ ਜੀ ਅਲਮਾਰੀ ਹੈ। ਅਲਮਾਰੀ ਦੇ ਉੱਪਰ ਇੰਨਾ ਖਲਾਰਾ ਪਿਆ ਹੋਇਆ ਸੀਗਾ, ਮੈਨੂੰ ਸਮਝ ਨਹੀਂ ਆ ਰਿਹਾ ਸੀ, ਕਿਉਂਕਿ ਉਦੋਂ ਗੁੜੀਆ ਹੋਣ ਵਾਲੀ ਸੀ ਤੇ ਮੈਂ ਫਟਾਫਟ ਉਦੋਂ ਹੀ ਚਲੀ ਗਈ ਹਾਂ ਇੱਥੋਂ ਆਪਣੇ ਪੇਕੇ ਘਰ। ਤੇ ਉਸ ਤੋਂ ਬਾਅਦ ਉਦੋਂ ਵੀ ਵੈਸੇ ਵੀ ਚੜ੍ਹਿਆ ਨਹੀਂ ਜਾ ਰਿਹਾ ਸੀ ਮੇਰੇ ਤੋਂ ਇੰਨਾ ਪ੍ਰੈਗਨੈਂਸੀ ਦੇ ਦੌਰਾਨ। ਤੇ ਮੈਨੂੰ ਤੇ ਇਹ ਸਮਝ ਨਹੀਂ ਆ ਰਿਹਾ ਸੀ ਵੀ ਆਪਾਂ ਜਿਹੜੇ ਇੰਨੇ ਬੈਗ, ਇੰਨੇ ਲਿਫਾਫੇ ਰੱਖਦੇ ਰਹਿੰਦੇ, ਇਹ ਕੰਮ ਕਿੱਥੇ ਆਉਂਦੇ ਨੇ? ਹਜੇ ਸਫਾਈਆਂ ਪੂਰੀਆਂ ਹੋਈਆਂ ਨਹੀਂ ਸੀ ਕਿ ਕੱਪੜੇ ਮੇਰੇ ਸੁੱਕ ਗਏ। ਮੈਂ ਕਿਹਾ ਪਹਿਲਾਂ ਇਹਨਾਂ ਨੂੰ ਉਤਾਰ ਕੇ ਤਹਿ ਲਾ ਲਵਾਂ, ਇਹ ਤੋਂ ਪਹਿਲਾਂ ਮੀਂਹ ਨਾ ਪੈ ਜਾਵੇ ਜਾਂ ਮੇਰੇ ਬੱਚੇ ਨਾ ਉੱਠ ਜਾਣ, ਕਿਉਂਕਿ ਤਹਿ ਲੱਗੇ ਤਾਂ ਰੱਖ ਹੋ ਜਾਣਗੇ, ਪਰ ਜੇ ਇਹ ਉੱਠ ਗਏ ਤੇ ਫੇਰ ਨਹੀਂ ਹੁੰਦਾ ਕੁਛ। ਬਸ ਜੀ, ਹੁਣ ਘੰਟਾ ਡੇਢ ਘੰਟਾ ਉਹਦੇ ਨਾਲ ਖੇਡਣ ਤੋਂ ਬਾਅਦ ਦੁਬਾਰਾ ਸੈਟਿੰਗ ਹੋ ਗਈ ਜੀ। ਉਹ ਅਲਮਾਰੀ ਦਾ ਸਾਰਾ ਸਮਾਨ ਸੈੱਟ ਹੋ ਗਿਆ, ਲੇਕਿਨ ਹੁਣ ਮੇਰੇ ਜ਼ੋਰਾਵਰ ਦੇ ਟੌਇਜ਼ ਪਏ ਨੇ ਜਿਹੜੇ ਸਾਫ਼ ਕਰਕੇ ਦੁਬਾਰਾ ਟਿਕਾਨੀ ਹੈ।
ਯਾਰ, ਇੰਨਾ ਬੱਚਿਆਂ ਨੂੰ ਖਿਡੌਣਾ ਲੈ ਕੇ ਕੌਣ ਦਿੰਦਾ? ਬਾਈ ਗੌਡ।
ਤੇ ਰੂਮ ਦਾ ਸਾਰਾ ਹੀ ਸਮਾਨ ਹਜੇ ਸੈਟਅਪ ਕਰਨ ਵਾਲਾ ਆ, ਕਿਉਂਕਿ ਮੈਂ ਇੱਦਾਂ ਹੀ ਆ ਕੇ ਸਮਾਨ ਕੱਲ੍ਹ ਰੱਖ ਦਿੱਤਾ ਸੀ।
ਮੇਰੇ ਬੱਚੇ ਬਿਲਕੁਲ ਨਹੀਂ ਟਿਕ ਰਹੇ, ਬੜੀ ਮੁਸ਼ਕਿਲ ਨਾਲ ਸੋਈ ਹੈ। ਮੈਂ ਸੋਚਿਆ ਹੁਣ ਥੋੜ੍ਹੀ ਜਿਹੀ ਸੈਟਿੰਗ ਕਰ ਲਾਂ। ਥੋੜ੍ਹੀ ਜਿਹੀ ਅਲਮਾਰੀ ਦੀ ਸੈਟਿੰਗ ਹੋਈ ਹੈ, ਉਹਦੇ ਵਿੱਚ ਵੀ ਉਹ ਚਾਰ ਵਾਰੀ ਉੱਠ ਚੁੱਕੇ ਹੈ। ਹੁਣ ਅੰਦਰ ਰੂਮ ਦੀ ਥੋੜ੍ਹੀ ਸੈਟਿੰਗ ਕਰਦੀ ਹਾਂ, ਕਿਉਂਕਿ ਹੁਣ ਇੱਕ ਦੋ ਦਿਨ ਤੱਕ ਫਿਰ ਨਿਕਲ ਵੀ ਜਾਣਾ। ਇੱਕ ਅੱਧੇ ਦਿਨ ਲਈ ਆਈ ਹਾਂ ਤੇ ਮੈਂ ਸੋਚ ਰਹੀ ਹਾਂ ਸਾਰੀ ਫਟਾਫਟ ਸੈਟਿੰਗ ਹੋ ਜਾਏ।
ਬੱਚੇ ਨੂੰ ਸੁਆਣਾ ਤੇ ਫਿਰ ਕੰਮ ਕਰਨਾ ਬੜਾ ਹੀ ਮੁਸ਼ਕਿਲ ਲੱਗਦਾ ਹੈ। ਤੇ ਫਾਈਨਲੀ ਉਹ ਸੋ ਗਈ ਹੈ ਤੇ ਹੁਣ ਮੈਂ ਕਮਰੇ ਦੀ ਸੈਟਿੰਗ ਵੀ ਕਰ ਦਿੱਤੀ ਹੈ। ਥੋੜ੍ਹੇ ਜਿਹੇ ਪੋਚਾ ਪੂਚਾ ਲਾ ਲਈਏ ਤਾਂ ਕਿ ਇੱਕ ਵਾਰੀ ਕਮਰਾ ਸਾਫ਼ ਸੁਥਰਾ ਹੋ ਜਾਏ। ਮੈਨੂੰ ਨਹੀਂ ਲੱਗਦਾ ਇਹ ਕੰਮ ਇੱਕ ਦਿਨ 'ਚ ਖਤਮ ਹੋਣ ਵਾਲਾ ਹੈ। ਮੈਨੂੰ ਦੋ ਕੁ ਦਿਨ ਹੋਰ ਇੱਥੇ ਰੁਕਣਾ ਹੀ ਪਏਗਾ ਤਾਂ ਕਿ ਸਾਫ਼ ਸਫਾਈ ਅੱਛੀ ਤਰ੍ਹਾਂ ਕਰ ਸਕਾਂ।
ਹਾਂਜੀ ਪ੍ਰਧਾਨ ਜੀ, ਉੱਠ ਗਏ ਤੁਸੀਂ?
ਕਰ ਲਓ ਕੰਮ। ਹਾਂਜੀ। Finally back to work.
ਬਾਰਿਸ਼ ਕਰਕੇ ਵਿਹੜਾ ਇੰਨਾ ਕੁ ਗੰਦਾ ਹੋ ਚੁੱਕਾ ਸੀ ਨਾ, ਇਹਨਾਂ ਮੀਆਂ ਨੇ ਇੰਨਾ ਖਰਾਬ ਕਰਤਾ ਸੀ ਵਿਹੜੇ ਦਾ ਹਾਲ ਕਿ ਦੋ ਤਿੰਨ ਵਾਰੀ ਵੀ ਧੋ ਚੁੱਕੇ ਆ, ਤਾਂ ਵੀ ਮਿੱਟੀ ਨਿਕਲੀ ਜਾ ਰਹੀ ਹੈ, ਨਿਕਲੀ ਜਾ ਰਹੀ ਹੈ।
Thank God, ਇੰਨਾ ਕਰਦੇ ਕਰਦੇ ਮੇਰੀ ਗੁੜੀਆ ਸੁੱਤੀ ਹੋਈ ਹੈ। ਤੇ ਹੁਣ ਆਪਾਂ ਮੰਗਾਇਆ ਇੱਥੇ ਦੇ ਲੋਕਲ, ਮੈਂ ਮੰਗਾਇਆ ਇੱਥੇ ਦੇ ਲੋਕਲ ਰੈਸਟੋਰੈਂਟ ਤੋਂ ਇੱਕ ਮੀਲ। ਸੋ ਮੈਂ ਖਾਊਂਗੀ, ਤੋਂ ਪਹਿਲਾਂ ਮੈਂ ਕੱਪੜੇ ਚੇਂਜ ਕਰਾਂ, ਕੱਪੜੇ ਗਿੱਲੇ ਹੋ ਗਏ ਆ। ਬਹੁਤ ਭੁੱਖ ਲੱਗੀ ਆ, ਟਾਈਮ ਵੀ ਬਹੁਤ ਹੋ ਗਿਆ। ਹਾਂ, ਉੱਠ ਗਏ। ਇਸੇ ਕਰਕੇ ਨਹੀਂ ਮੈਂ ਰੋਟੀ ਦੇ ਕੰਮ ਨੂੰ ਪਈ ਕਿ ਜੇ ਮੈਂ ਗੁੜੀਆ ਸਾਂਭੂੰਗੀ ਤੇ ਰੋਟੀ ਦੇ ਕੰਮ ਕਰੂੰਗੀ ਤਾਂ ਫਿਰ ਘਰ ਦਾ ਕੰਮ ਨਹੀਂ ਸੀ ਹੋਣਾ। ਤੇ ਇਸ ਕਰਕੇ ਆਪਾਂ ਰੋਟੀ ਨੂੰ ਅੱਜ ਛੱਡ ਕੇ ਦੁਪਹਿਰ ਨੂੰ ਰੋਟੀ ਖਾਣ ਲੱਗੇ ਹਾਂ। ਖਾ ਲਈਏ? ਹਾਂ ਨੀ। ਅੱਛਾ ਬਣਿਆ। ਵੈਸੇ ਹੀ ਭੁੱਖ ਬਹੁਤ ਲੱਗੀ ਹੋਈ ਸੀ। ਆਇਆ ਮੇਰਾ। ਹਾਂਜੀ, ਮੇਰੀ ਭਿੰਡੀ ਹੈ, ਹਾਂਜੀ। ਕੱਪੜੇ ਵੀ ਮੈਂ ਚੇਂਜ ਕਰ ਲਏ ਕਿਉਂਕਿ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ ਮੈਨੂੰ, ਪਰ ਗਿੱਲੇ ਵੀ ਹੋ ਗਏ ਸੀ। ਮੈਂ ਸੋਚਿਆ ਚੇਂਜ ਕਰ ਲੈਣੇ ਚਾਹੀਦੇ। ਹੁਣ ਇਹਨੂੰ ਸੁਆ ਕੇ ਫੇਰ ਹੀ ਕੁਝ ਖਾਵਾਂਗੇ। ਇਹਨਾਂ ਨੇ ਨਹੀਂ ਸੋਣਾ ਲੱਗਦਾ। ਮੈਂ ਸੋਚਿਆ ਜੀ ਆਪਾਂ ਤਾਂ ਖਾਈਏ ਫਿਰ ਚਾਤੇ, ਹੈ ਨਾ ਜੀ? ਖਾ ਲਈਏ ਫਿਰ। ਮੈਂ ਤਾਂ ਆਪਣਾ ਬਰਗਰ ਫਿਨਿਸ਼ ਕਰ ਲਿਆ, ਫਰਾਈਜ਼ ਖਾ ਰਿਹਾ। ਕੁਝ ਤਾਂ ਹੋਣਾ ਨਹੀਂ ਹੁਣ ਤਾਂ ਪੂਰੇ ਇੰਜੋਏ ਦੇ ਮੂਡ 'ਚ ਹੈ, ਹੈ ਨਾ? ਹਾਂਜੀ। ਮੇਰੇ ਵਰਗੀਆਂ ਹਰਕਤਾਂ ਹੋਰ ਕੌਣ ਕੌਣ ਕਰਦਾ ਇੱਦਾਂ?
ਬੜਾ ਮਜ਼ਬੂਤ ਆ, ਫਟਿਆ ਹੀ ਨਹੀਂ।
ਤੇ ਬਸ ਫਿਰ ਸ਼ਾਮ ਹੁੰਦੇ ਹੁੰਦੇ ਮਾਮੀ ਜੀ, ਮਤਲਬ ਮੇਰੇ ਮਾਮੀ ਸੱਸ ਤੇ ਨੀਰਜ ਵੀ ਘਰ ਆ ਗਏ ਤੇ ਥੋੜ੍ਹੀ ਦੇਰ ਸੁਹਾਬ ਦੇ ਨਾਲ ਖੇਲਣ ਲੱਗੇ। ਸੁਹਾਬ ਬੜੀ ਖੁਸ਼ ਹੋ ਰਹੀ ਸੀ ਨੀਰਜ ਦੇ ਨਾਲ ਤੇ ਮਾਮੀ ਜੀ ਨਾਲ ਗੱਲਾਂ ਕਰਕੇ। ਤੇ ਬਸ ਇੱਦਾਂ ਹੀ ਮਿਲਦੇ ਜੁਲਦੇ ਕਦੋਂ ਦਿਨ ਬੀਤ ਗਏ, ਪਤਾ ਹੀ ਨਹੀਂ ਚੱਲਿਆ। ਫਾਈਨਲੀ ਜੀ ਸਾਡੀਆਂ ਤਿਆਰੀਆਂ ਤਿਊਰੀਆਂ ਹੋ ਗਈਆਂ। ਉਹ ਸਾਡੀ ਗੁੱਡ ਡੌਗ ਹੋਈ ਹੈ ਤੇ ਇੱਧਰ ਸਾਡੀਆਂ ਸਾਰਾ ਤਿਆਰੀਆਂ ਹੋ ਚੁੱਕੀਆਂ, ਸਮਾਨ ਸਮੂਨ ਅਸੀਂ ਕਰ ਲਿਆ ਪੈਕ। 3-4 ਦਿਨ ਰਹਿ ਕੇ ਅਸੀਂ ਖੂਬ ਸਫਾਈ ਕੀਤੀ ਹੈ ਤੇ ਤੁਹਾਨੂੰ ਵੀ ਵਲੌਗ ਦਿਖਾਇਆ ਹੈ। ਤੁਹਾਨੂੰ ਅੱਜ ਦਾ ਇਹ ਵਲੌਗ ਕਿਵੇਂ ਦਾ ਲੱਗਾ? ਬੜੀ ਮਿਹਨਤ ਲੱਗੀ ਹੈ ਸਫਾਈਆਂ 'ਚ। ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਦੱਸੋ, ਅਗਰ ਘਰ ਥੋੜ੍ਹੀ ਦੇਰ ਲਈ ਵੀ ਛੱਡ ਕੇ ਜਾਓ ਤੇ ਤੁਹਾਡੇ ਘਰ ਦੇ ਹਾਲਾਤ ਕਿਵੇਂ ਦੇ ਹੋ ਜਾਂਦੇ ਨੇ? 6 ਮਹੀਨੇ ਤਾਂ ਬਹੁਤ ਜ਼ਿਆਦਾ ਹੋ ਗਏ। ਤੇ ਬਣੇ ਰਹੋ ਸਾਡੇ ਨਾਲ and don't forget to like, subscribe and share our channel Fun and Flame. Bye bye, take care, stay happy, stay healthy and stay hydrated.